ਅੱਜ ਦੀ ਵੀਡੀਓ ਦੇ ਵਿੱਚ ਬਾਈ ਜੀ ਤੁਹਾਨੂੰ ਗੱਡੀਆਂ ਸਾਰੀਆਂ ਹੀ ਫੁੱਲ ਡਿਮਾਂਡ ਵਾਲੇ ਦੇਣੀਆਂ ਨੇ। ਚੈੱਕ ਕਰ ਲਓ ਸਟਾਕ, ਇੱਕ ਤੋਂ ਇੱਕ ਕਾਰ ਖੜੀ ਆ। ਬੋਰਡ ਦਿਖਾ ਉੱਪਰ, Malhi Car Bazar Dharamkot ਖੜਿਆ ਆਪਾਂ। ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਿਹਤਾਂ ਠੀਕ?
ਹਾਂਜੀ, ਵਧੀਆ ਜੀ।
ਤੇ ਗੱਡੀਆਂ ਐਨ ਪੂਰੀਆਂ ਘੈਂਟ ਲਿਆਂਦੀਆਂ ਅੱਜ ਹੈ ਹੂੰ
ਮੈਂ ਕਹਿੰਦਾ ਜੋ ਅੱਜ ਡਿਮਾਂਡ ਚੱਲਦੀ ਹੈ ਸਾਰੀਆਂ, ਜਿਵੇਂ ਕਰੇਟਾ ਹੋ ਗਈਆਂ, ਸਕੋਰਪੀਓ ਹੋ ਗਈਆਂ, ਥਾਰ ਹੋ ਗਈ, ਜਿਹੜੀ ਅੱਜ ਜ਼ਿਆਦਾ ਡਿਮਾਂਡ ਉਹੀ ਕਾਰਾਂ ਲੈ ਕੇ ਆਏ ਆ।
ਜੀ, ਤੇ ਬਾਕੀ ਛੋਟੀ ਕਾਰ ਐਕਸ ਯੂ ਵੀ ਬਹੁਤ ਵਾਜਬ ਰੇਟ ਦੇ ਵਿੱਚ ਦੇ ਦੇਣੀ ਆ ਤੁਹਾਨੂੰ, ਐਕਸ ਯੂ ਵੀ ਤਿੰਨ ਸੌ।
ਛੋਟੀਆਂ ਕਾਰਾਂ 'ਚ ਵੀ ਹੈਗੀਆਂ ਜੀ ਛੋਟੇ।
ਇੱਧਰ ਆਈ ਟਵੰਟੀ ਆ ਗਈ, ਇੱਧਰ ਨਵੀਂ ਸ਼ੇਪ ਵਾਲੀ ਆਈ ਟਵੰਟੀ ਆ ਗਈ, ਤੇ ਇੱਧਰ ਫੋਰਚੂਨਰ ਖੜਾ।
ਹਾਂਜੀ
ਤੇ ਫੋਰਚੂਨਰ ਤੋਂ ਹੀ ਸਟਾਰਟ ਕਰਦੇ ਆ ਨਾ ਵੀਰੇ, ਤੇ ਦੱਸੋ ਫਿਰ ਫੋਰਚੂਨਰ ਬਾਰੇ।
ਹਾਂਜੀ, ਬਿਲਕੁਲ ਬਿਲਕੁਲ। ਫੋਰਚੂਨਰ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ।
ਬਾਰਾਂ ਮਾਡਲ, ਠੀਕ ਹੈ
ਹਾਂਜੀ, ਓਨਰ ਟੂ ਦੇ ਵਿੱਚ ਹੈ, ਜੈਨੂਅਨ ਡੇਢ ਕੁ ਲੱਖ ਕਿਲੋਮੀਟਰ ਚੱਲਿਆ ਹੋਇਆ, ਪਰ ਬਾਡੀ ਦੀ ਬਹੁਤ ਸੋਹਣੀ ਕਾਰ ਹੈ ਜੀ।
ਠੀਕ ਹੈ। ਹੂੰ ਮਾਡਲ ਬਾਰਾਂ, ਓਨਰ ਸੈਕੰਡ,
ਬਾਰਾਂ ਮਾਡਲ ਜੀ, ਫੋਰ, ਹਾਂਜੀ, ਓਨਰ ਸੈਕੰਡ, ਫੋਰ ਬਾਈ ਟੂ ਚ ਮੈਨੂਅਲ।
ਪੀਬੀ ਪੈਂਹਠ ਮੋਹਾਲੀ ਦਾ ਨੰਬਰ, ਫੋਰ ਬਾਈ ਟੂ।
ਹਾਂਜੀ ਹਾਂਜੀ, ਓਨਰ ਟੂ ਦੀ ਹੈ ਜੀ। ਹਾਂਜੀ,
ਲਓ ਜੀ, ਕੰਡੀਸ਼ਨ ਦੀ ਬਹੁਤ ਸਾਫ਼ ਸੁਥਰੀ ਕਾਰ ਹੈ।
ਕੰਡੀਸ਼ਨ ਦੀ ਸਾਫ ਹੈ ਕਾਰ।
ਤੇ ਜੇ ਆਪਾਂ ਇਹਦੀ ਰੇਟ ਦੀ ਗੱਲ ਕਰੀਏ,
ਰੇਟ ਇਹਦਾ ਜੀ ਸੱਤ ਲੱਖ ਨੱਬੇ ਹਜ਼ਾਰ।
ਸੱਤ ਲੱਖ ਨੱਬੇ ਹਜ਼ਾਰ
ਬਿਲਕੁਲ ਜੀ, ਡਾਇਰੈਕਟ ਕਸਟਮਰ ਦੀ ਕਾਰ ਹੈ, ਬਾਕੀ ਮੌਕੇ ਤੇ ਮਾਨਤਾਨ ਕਰ ਦਿਆਂਗੇ।
ਜੀ। ਲਓ ਵੀ ਮਿੱਤਰੋ, ਟਾਈਪ ਟੂ ਫੋਰਚੂਨਰ ਆ, ਬਾਰਾਂ ਮਾਡਲ ਆ ਤੇ ਸੱਤ ਲੱਖ ਨੱਬੇ ਹਜ਼ਾਰ ਦੀ ਗੱਡੀ ਮਿਲ ਜੂ। ਤੇ ਲੋਨ ਕਿੰਨੇ ਦਾ ਹੋ ਜੂ ਇਹਦੇ ਤੇ?
ਲੋਨ ਭਾਈ ਬਾਰਾਂ ਮਾਡਲ ਹੈ ਵੈਸੇ ਘੱਟ ਹੋਏਗਾ, ਫਿਫਟੀ ਫਿਫਟੀ ਹੋਏਗਾ।
ਪੰਜਾਹ ਪੰਜਾਹ ਤਾਂ ਹੋ ਜਾਣਾ ਚਾਹੀਦਾ ਹਨਾ, ਪੰਜਾਹ ਪਰਸੈਂਟ ਮੰਨ ਕੇ ਚੱਲੋ ਹੋ ਜਾਊਗਾ। ਅੱਧੇ ਕ ਪੈਸੇ ਲਿਆਇਓ, ਅੱਧਾ ਕ ਲੋਨ ਕਰਾ ਦਿਆਂਗੇ। ਤੇ ਅੱਗੇ ਆ ਗਈ ਆਈ ਟਵੰਟੀ ਕਾਰ।
ਬਿਲਕੁਲ ਜੀ। ਇਹ ਹੈਗੀ ਉੱਨੀ ਮਾਡਲ, ਡੀਜ਼ਲ ਦੇ ਵਿੱਚ, ਸਪੋਰਟਸ ਪਲੱਸ, ਓਨਲੀ ਬੱਤੀ ਤੇਤੀ ਹਜ਼ਾਰ ਚੱਲੀ ਆ, ਨਾਲ ਦੇ ਟਾਇਰਾਂ ਦੇ ਵਿੱਚ ਹੈ ਜੀ।
ਹੂੰ ਅੱਛਾ,
ਕਾਰ ਆਲ ਓਰੀਜਨਲ ਦੀ ਬਿਲਕੁਲ ਗਾਰੰਟੀ ਹੈ।
ਓਨਰ
ਓਨਰ ਫਸਟ ਹੈ ਜੀ।
ਫਸਟ ਓਨਰ ਦੀ ਉੱਨੀ ਮਾਡਲ ਕਾਰ ਆ ਬਾਈ ਜੀ, ਡੀਜ਼ਲ ਦੀ ਸਪੋਰਟਸ ਪਲੱਸ, ਬੱਤੀ ਤੇਤੀ ਹਜ਼ਾਰ ਹੀ ਚੱਲੀ ਹੈ, ਆਲ ਓਰੀਜਨਲ ਦੀ ਫੁੱਲ ਗਾਰੰਟੀ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਲਓ ਜੀ, ਕਰੋ ਕੰਡੀਸ਼ਨ ਚੈੱਕ। ਤੇ ਰੇਟ ਵੀਰੇ?
ਰੇਟ ਇਹਦਾ ਜੀ ਸੱਤ ਪੱਚੀ, ਬਾਕੀ ਮੌਕੇ ਤੇ ਮਾਨਤਾਨ ਕਰਾਂਗੇ।
ਸੱਤ ਪੱਚੀ ਦੇ ਵਿੱਚੋਂ ਬਾਈ ਤੁਹਾਡਾ ਵਧੀਆ ਮਾਨਤਾਨ ਹੋ ਜਾਊਗਾ। ਤੇ ਡਾਊਨ ਪੇਮੈਂਟ ਲੱਖ ਡੇਢ ਲੱਖ ਨਾਲ ਚਲਾ ਦੋਗੇ ਕੰਮ?
ਹਾਂਜੀ, ਡੇਢ ਕੁ ਲੱਖ ਨਾਲ ਬਾਕੀ ਸਾਰਾ ਲੋਨ ਹੋ ਜਾਏਗਾ, ਡੇਢ ਲੱਖ ਦੇ ਡਾਊਨ।
ਠੀਕ ਹੈ ਵੀਰੇ।
ਹਾਂਜੀ।
ਤੇ ਅੱਗੇ ਆ ਗਈ ਰਿਟਸ ਕਾਰ।
ਰਿਟਜ ਛੋਟੇ ਬਜਟ ਦੀ ਕਾਰ ਹੈ ਜੀ, ਦੋ ਹਜ਼ਾਰ ਪੰਦਰਾਂ ਡੀਜ਼ਲ ਦੀ, ਪਹਿਲੇ ਨਾਂ ਦੀ।
ਹੂੰ ਪੰਦਰਾਂ ਮਾਡਲ, ਡੀਜ਼ਲ ਦੀ, ਪਹਿਲੇ ਨਾਂ ਦੀ।
ਹਾਂਜੀ, ਦੋ ਹਜ਼ਾਰ ਪੰਦਰਾਂ ਵੀ ਡੀ ਆਈ, ਪਹਿਲੇ ਨਾਂ ਦੀ, ਤੇ ਟਾਇਰ ਵੀ ਮੈਂ ਬਿਲਕੁਲ ਜੀ, ਚੱਲੀ ਵੀ ਨੱਬੇ ਕੁ ਹਜ਼ਾਰ, ਪਚਾਨਵੇਂ ਹਜ਼ਾਰ, ਕੰਪਨੀ ਰਿਕਾਰਡ ਹੈ ਜੀ।
ਠੀਕ ਹੈ, ਹਾਂ ਟਾਇਰ ਵਧੀਆ। ਠੀਕ ਹੈ, ਰੇਟ ਕੀ ਹੈ ਫਿਰ ਇਹਦਾ?
ਰੇਟ ਇਹਦਾ ਜੀ ਤਿੰਨ ਪੱਚੀ।
ਤਿੰਨ ਲੱਖ ਪੱਚੀ ਹਜ਼ਾਰ, ਪੰਦਰਾਂ ਮਾਡਲ ਗੱਡੀ।
ਹਾਂਜੀ, ਤਿੰਨ ਲੱਖ ਪੱਚੀ ਹਜ਼ਾਰ ਜੀ
ਠੀਕ ਹੈ, ਤੇ ਇਹਦੇ ਤੇ ਲੋਨ ਢਾਈ ਲੱਖ ਦਾ ਹੋ ਜੂ?
ਹੋ ਜਾਏਗਾ ਜੀ ਬਿਲਕੁਲ।
ਠੀਕ ਹੈ। ਤੇ ਅੱਗੇ ਆ ਗਈ ਬਾਈ ਜੀ ਆਈ ਟਵੰਟੀ, ਦੱਸਿਓ।
ਇਹ ਬਾਰਾਂ ਮਾਡਲ ਹੈ ਜੀ, ਮੋਗਾ ਨੰਬਰ ਦੀ, ਸਪੋਰਟਸ, ਪਹਿਲੇ ਨਾਂ ਦੀ, ਉਹ ਲਾਈਟਰ ਲੱਗੇ ਹੋਏ ਆ।
ਹੂੰ ਜੀ, ਇਹ ਵੀ ਡੀਜ਼ਲ ਹੈ?
ਡੀਜ਼ਲ ਜੀ, ਡੀਜ਼ਲ ਡੀਜ਼ਲ।
ਠੀਕ ਹੈ
ਹਾਂਜੀ, ਉਹ ਲਾਈਟਰ ਵਧੀਆ ਲੱਗਿਆ, ਬਾਰਾਂ ਮਾਡਲ, ਪਹਿਲੇ ਨਾਮ ਦੀ ਹੈ, ਸਪੋਰਟਸ ਡੀਜ਼ਲ ਦੇ ਵਿੱਚ।
ਠੀਕ ਹੈ ਜੀ। ਤੇ ਚੱਲੀ ਕਿੰਨੀ ਕੁ ਹੈ?
ਚੱਲੀ ਹੋਏਗੀ ਜੀ ਇਹ ਅੱਸੀ ਪਚਾਸੀ ਦੇ ਵਿੱਚ।
ਠੀਕ ਹੈ, ਤੇ ਰੇਟ ਇਹਦਾ?
ਰੇਟ ਇਹਦਾ ਜੀ ਢਾਈ ਲੱਖ ਰੁਪਈਆ, ਬਾਕੀ ਮੌਕੇ ਤੇ ਮਾਨਤਾਨ ਹੋਇਆ।
ਢਾਈ ਲੱਖ ਦੇ ਵਿੱਚੋਂ ਬਾਈ ਜੀ ਮਾਨਤਾਨ ਹੋ ਜਾਊਗਾ ਤੁਹਾਡਾ। ਅਲਾਏ ਵੀ ਵਧੀਆ ਪਏ ਹਨ ਤੇ ਟਾਇਰ ਵੀ ਵਧੀਆ ਪਏ ਆ।
ਬਿਲਕੁਲ ਬਿਲਕੁਲ, ਬਲਾ ਇਹ ਵੀ ਵਧੀਆ, ਟਾਇਰ ਵੀ ਵਧੀਆ ਜੀ, ਬਿਲਕੁਲ ਜੀ।
ਠੀਕ ਹੈ ਜੀ। ਤੇ ਅੱਗੇ ਆ ਗਈ ਐਕਸ ਯੂ ਵੀ ਤਿੰਨ ਸੌ।
ਹਾਂਜੀ, ਇਹ ਬਿਲਕੁਲ ਛੋਟੇ ਬਜਟ ਦੀ ਕਾਰ ਹੈ, ਜਿਵੇਂ ਸਵਿਫਟ ਡਿਜ਼ਾਇਰਾਂ ਦੇ ਰੇਟ ਦੇ ਬਰਾਬਰ ਹੀ ਹੈ ਜੀ।
ਦੱਸੋ ਵੀਰੇ। ਅੱਛਾ, ਉਹ ਰੇਟ 'ਚ ਹੀ ਦੇ ਦੋਗੇ?
ਬਿਲਕੁਲ ਜੀ।
ਕਾਰ ਡੀਜ਼ਲ ਵਾਲੀ ਹੈ?
ਡੀਜ਼ਲ ਦੀ ਜੀ, ਪਹਿਲੇ ਨਾਮ ਦੀ ਕਾਰ ਹੈ।
ਅਲਾਏ ਪਲਾਟੀ ਦੇ ਪਏ ਹੋਏ ਨੇ।
ਹਾਂਜੀ, ਇੰਸ਼ੋਰੈਂਸ ਫੁੱਲ ਆ, ਅਲੋਏ ਐਕਸਟਰਾ ਲੱਗੇ।
ਮਾਡਲ?
ਦੋ ਹਜ਼ਾਰ ਉੱਨੀ।
ਉੱਨੀ ਮਾਡਲ।
ਡੀਜ਼ਲ ਦੀ।
ਡੀਜ਼ਲ ਦੀ W ਤਿੰਨ ਸੌ।
ਹਾਂਜੀ, ਇਹ X U V ਤਿੰਨ ਸੌ W four model.
X U V ਤਿੰਨ ਸੌ। W four, ਠੀਕ ਹੈ। ਤੇ ਓਨਰ ਕਿਹੜਾ ਇਹਦਾ?
ਓਨਰ ਫਸਟ ਹੈ ਜੀ, ਫੁੱਲ ਇੰਸ਼ੋਰੈਂਸ, ਪਹਿਲੇ ਨਾਮ ਦੀ ਹੈ।
ਤੇ ਰੇਟ?
ਰੇਟ ਤਾਂ ਬਹੁਤ ਵਾਜਬ ਹੈ ਜੀ, ਪੰਜ ਲੱਖ ਅੱਸੀ ਹਜ਼ਾਰ, ਬਾਕੀ ਮੌਕੇ ਤੇ।
ਲਓ ਜੀ, ਪੰਜ ਲੱਖ ਅੱਸੀ ਹਜ਼ਾਰ ਦੇ ਵਿੱਚ ਡੀਜ਼ਲ ਵਾਲੀ X U V ਤਿੰਨ ਸੌ, ਉਹ ਵੀ ਪਹਿਲੇ ਨਾਂ ਦੀ।
ਪਹਿਲੇ ਨਾਂ ਦੀ।
ਤੇ ਡਾਊਨ ਪੇਮੈਂਟ ਮੈਨੂੰ ਲੱਗਦਾ ਅੱਸੀ ਹਜ਼ਾਰ ਨਾਲ ਹੀ ਚੱਲ ਜੂਗਾ ਮੇਰਾ ਤਾਂ।
ਹੋ ਸਕਦਾ ਜੀ ਲੱਖ ਰੁਪਏ ਨਾਲ ਹੀ ਸਰ ਜਾਏਗਾ।
ਹਾਂ, ਲਓ ਜੀ, ਬਾਕੀ ਸਾਰੀ ਲੋਨ ਹੋ ਜੂ ਜੇ ਤੁਹਾਡੀ ਪ੍ਰੋਫਾਈਲ ਵਧੀਆ।
ਅੱਸੀ ਤੋਂ ਲੱਖ ਦੇ ਵਿੱਚ ਹੀ ਸਰ ਜਾਏਗਾ।
ਤੇ ਅੱਗੇ ਆ ਗਈ ਬਾਈ ਜੀ ਥਾਰ, ਦੱਸਿਓ ਵੀਰੇ।
ਇਹ ਥਾਰ ਹੈਗੀ ਦੋ ਹਜ਼ਾਰ ਬਾਈ।
ਬਾਈ ਮਾਡਲ।
ਫੋਰ ਬਾਈ ਫੋਰ ਦੇ ਵਿੱਚ ਆਟੋਮੈਟਿਕ ਜੀ।
ਹੂੰ
ਜੈਨੂਅਨ, ਸਾਰੀ ਕਾਰ ਬਿਲਕੁਲ ਜੈਨੂਅਨ ਹੈ ਜੀ।
ਠੀਕ ਹੈ।
ਟਾਇਰ ਬਿਲਕੁਲ ਨਵੇਂ ਹੈ ਜੀ।
ਹੂੰ
ਆਲ ਓਰੀਜਨਲ ਦੀ ਬਿਲਕੁਲ ਗਾਰੰਟੀ ਹੈ।
ਠੀਕ ਹੈ।
ਹਾਂਜੀ।
ਆਲ ਓਰੀਜਨਲ ਦੀ ਗਾਰੰਟੀ। ਚੱਲੀ ਕਿੰਨੀ?
ਫਸਟ ਓਨਰ ਦੀ। ਚੱਲੀ ਜੀ ਕੰਪਨੀ ਰਿਕਾਰਡ ਨਾਲ ਹੀ ਹੈ।
ਠੀਕ ਹੈ।
ਪਚੱਤਰ ਤੋਂ ਅੱਸੀ ਦੇ ਵਿੱਚ ਹੈ।
ਪਚੱਤਰ ਤੋਂ ਅੱਸੀ ਦੇ ਵਿੱਚ ਫੋਰ ਬਾਈ ਫੋਰ ਆਟੋਮੈਟਿਕ ਡੀਜ਼ਲ ਦੀ ਸਾਰਿਆਂ ਨਾਲੋਂ ਟੌਪ ਮਾਡਲ ਗੱਡੀ।
ਬਹੁਤ ਵਾਜਬ ਰੇਟ 'ਚ ਦੇ ਦੇਵਾਂਗੇ ਜੀ।
ਕਿੰਨਾ?
ਸਿਰਫ ਬਾਰਾਂ ਲੱਖ ਅੱਸੀ ਹਜ਼ਾਰ ਰੁਪਏ ਜੀ।
ਬਾਰਾਂ ਲੱਖ ਅੱਸੀ ਹਜ਼ਾਰ ਚ।
ਹਾਂਜੀ, ਇਸ ਭਾਅ ਕੋਈ ਗੱਡੀ ਨਹੀਂ ਦੇ ਸਕਦਾ ਜਿਹੜੇ ਪਾਪਾ ਗੱਡੀ ਦੇ ਰਹੇ।
ਬਿਲਕੁਲ। ਲਓ ਮਿੱਤਰੋ, ਬਾਈ ਮਾਡਲ ਫੋਰ ਬਾਈ ਫੋਰ ਆਟੋ, ਬਾਰਾਂ ਲੱਖ ਅੱਸੀ ਹਜ਼ਾਰ ਦੀ।
ਹਾਂਜੀ, ਹਾਂਜੀ, ਜਲੰਧਰ ਨੰਬਰ, ਪਹਿਲੇ ਨਾਮ ਦੀ ਕਾਰ।
ਪਹਿਲੇ ਨਾਮ ਦੀ।
ਓਰੀਜਨਲ ਦੀ ਗਾਰੰਟੀ।
ਠੀਕ ਹੈ।
ਕੰਪਨੀ ਰਿਕਾਰਡ ਦੀ ਚੱਲੀ ਦੀ ਬਿਲਕੁਲ ਗਾਰੰਟੀ।
ਠੀਕ ਹੈ।
ਹਾਂਜੀ।
ਤੇ ਵੀਰੇ ਡਾਊਨ ਪੇਮੈਂਟ ਇਹਦੀ?
ਡਾਊਨ ਪੇਮੈਂਟ ਦੋ ਲੱਖ ਰੁਪਏ ਦੇ ਕੇ ਬਾਕੀ ਲੋਨ ਹੋ ਜਾਏਗਾ।
ਲਓ ਜੀ, ਲੈ ਆਓ ਦੋ ਲੱਖ ਤੇ ਬਾਕੀ ਲੋਨ ਹੋ ਜੂ।
ਵਿੱਚ, ਹਾਂਜੀ।
ਆਟੋਮੈਟਿਕ ਡੀਜ਼ਲ ਦੀ ਥਾਰ ਹੈ, ਉਹ ਵੀ ਫੋਰ ਬਾਈ ਫੋਰ। ਅੱਗੇ ਆ ਗਈ ਸਕਾਰਪੀਓ।
ਇਹ ਕੀ ਦੋ ਹਜ਼ਾਰ ਅਠਾਰਾਂ ਐਸ ਸੱਤ।
ਐਸ ਸੱਤ।
ਹਾਂਜੀ, ਤਿਆਰ ਇਹ ਸਾਰੀ ਗੱਡੀ ਕੀਤੀ ਹੈ, ਐਸ ਗਿਆਰਾਂ ਦੇ ਵਿੱਚ ਕੀਤੀ ਹੋਈ ਹੈ।
ਹੂੰ ਐਸ ਸੱਤ ਟੂ ਐਸ ਗਿਆਰਾਂ ਦੇ ਵਿੱਚ ਕਨਵਰਟ ਆ।
ਕਨਵਰਟ ਕੀਤੀ ਹੋਈ ਹੈ।
ਠੀਕ ਹੈ।
ਸਟੀਅਰਿੰਗ ਦੇ ਵਿੱਚ ਬਟਨ ਵੀ ਲੱਗੇ ਹੋਏ ਸਾਰੇ ਜੀ।
ਹੂੰ
ਤੇ ਗੱਡੀ ਬਿਲਕੁਲ ਜੈਨੂਅਨ ਹੈ।
ਥਾਰ ਵਾਲੇ ਲਾਏ।
ਹੈ, ਛੋਟਾ ਨੰਬਰ ਬਿਲਕੁਲ ਨਾਲ ਹੈ ਜੀ।
ਹੂੰ ਲਓ ਜੀ, ਚੈੱਕ ਕਰੋ। ਇਹਦਾ ਰੇਟ ਫਿਰ?
ਰੇਟ ਇਹਦਾ ਜੀ ਹੈਗਾ ਦਸ ਲੱਖ ਪਝੱਤਰ ਹਜ਼ਾਰ।
ਦਸ ਲੱਖ ਪਝੱਤਰ ਹਜ਼ਾਰ।
ਬਾਕੀ ਮੌਕੇ ਤੇ ਮਾਨਤਾਨ ਹੋ ਜਾਏਗਾ।
ਮੌਕੇ ਤੇ ਮਾਨਤਾਨ ਹੋ ਜਾਊਗਾ। ਡਾਊਨ ਪੇਮੈਂਟ ਕਿੰਨੀ? ਦੋ ਢਾਈ ਲੱਖ ਨਾਲ ਚੱਲ ਜੂਗਾ?
ਦੋ ਲੱਖ ਰੁਪਏ ਨਾਲ ਹੋ ਜਾਏਗਾ।
ਠੀਕ ਹੈ। ਤੇ ਅੱਗੇ ਆ ਗਈ ਕਾਲੇ ਰੰਗ ਦੀ।
ਇਹ ਸਕੋਰਪੀਓ ਐਕਸ ਨੌਂ ਦੋ ਹਜ਼ਾਰ ਵੀਹ, ਇਹ ਵਿਕ ਚੁੱਕੀ ਹੈ ਜੀ।
ਵਿਕ ਚੁੱਕੀ ਹੈ ਇਹ?
ਹੋ ਗਈ ਜੀ।
ਲਓ ਜੀ, ਨਿਰਾਸ਼ ਨਹੀਂ ਹੋਣਾ, ਕਾਲੇ ਰੰਗ ਦੀ ਸਕਾਰਪੀਓ ਇੱਕ ਹੋਰ ਖੜੀ ਆ।
ਹੋਰ ਦੱਸ ਸਕਦੇ ਜੀ।
ਹਾਂ, ਦੱਸਿਓ ਜੀ।
ਇਹ ਦੋ ਹਜ਼ਾਰ ਇੱਕੀ ਹੈ ਜੀ, ਐਸ ਗਿਆਰਾਂ।
ਇੱਕੀ ਮਾਡਲ ਐਸ ਗਿਆਰਾਂ।
ਹਾਂਜੀ, ਆਡੀ ਵਾਲੇ ਲਾਏ ਲੱਗੇ ਹੋਏ ਆ।
ਹੂੰ
ਫਸਟ ਓਨਰ ਹੈ, ਜੀਰੇ ਦਾ ਨੰਬਰ ਹੈ, ਪਹਿਲੇ ਨਾਮ ਦੀ ਹੈ ਜੀ।
ਪਹਿਲੇ ਨਾਮ ਦੀ।
ਹਾਂਜੀ ਹਾਂਜੀ।
ਠੀਕ ਹੈ। ਚੱਲੀ ਕਿੰਨੀ ਹੈ?
ਚੱਲੀ ਜੈਨੂਅਨ ਹੈ ਜੀ ਬਵੰਜਾ ਤਰਵੰਜਾ ਹਜ਼ਾਰ ਕਿਲੋਮੀਟਰ ਔਰ ਕੰਪਨੀ ਰਿਕਾਰਡ ਦੀ ਬਿਲਕੁਲ ਗਾਰੰਟੀ ਹੈ।
ਠੀਕ ਹੈ।
ਤੇ ਹੁਣੇ ਤਾਜੀ ਸਰਵਿਸ ਹੋਈ ਹੈ।
ਠੀਕ ਹੈ ਵੀਰੇ।
ਬਾਅਦ ਪੰਜ ਚਾਰ ਸੌ ਕਿਲੋਮੀਟਰ ਹੀ ਚੱਲੀ ਹੈ ਸਰਵਿਸ ਕਰਾ ਕੇ ਜੀ।
ਕੈਪਟਨ ਸੀਟਾਂ ਦੇ ਵਿੱਚ।
ਕੈਪਟਨ ਸੀਟਾਂ ਵਾਲੀ ਹੈ ਜੀ, ਸੀਟ ਕਵਰ ਬਿਲਕੁਲ ਨਵੇਂ ਹੈ
ਜੀ। ਤੇ ਇਹਦਾ ਰੇਟ ਕੀ ਹੈ ਵੀਰੇ?
ਰੇਟ ਇਹਦਾ ਜੀ, ਇਹ ਨਾ ਵੱਡੇ ਇੰਜਨ ਵਾਲੀ ਕਾਰ ਹੈ।
ਹੂੰ
ਆਮ ਜਿਵੇਂ ਦੂਸਰੀਆਂ ਜਿਵੇਂ ਉਸ ਤੋਂ ਬਾਅਦ ਨਵੇਂ ਮਾਡਲ ਆ ਗਏ, ਉਹਨਾਂ ਦੀ ਮਾਰਕੀਟ ਡਿਮਾਂਡ ਥੋੜ੍ਹੀ ਘੱਟ ਹੈ।
ਜੀ।
ਉਹਦੇ ਅਕੋਰਡਿੰਗ ਇਹਦਾ ਰੇਟ ਹੈਗਾ ਜੀ ਸਤਾਰਾਂ ਲੱਖ ਰੁਪਈਆ। ਕਿਉਂ ਇਹ ਕਾਰ ਥੋੜ੍ਹੀ ਮਾਰਕੀਟ 'ਚੋਂ ਘੱਟ ਮਿਲਦੀ ਹੈ ਵੱਡੇ ਇੰਜਨ ਵਾਲੀ।
ਹੂੰ ਬਿਲਕੁਲ, ਪੁਰਾਣੇ ਲੋਗੋ ਵਾਲੀ ਕਾਰ ਘੱਟ ਮਿਲਦੀ ਹੈ।
ਹਾਂਜੀ, ਪੁਰਾਣੇ ਲੋਗੋ ਵਾਲੀ ਜੀ, ਪੁਰਾਣੇ ਲੋਗੋ ਦਾ ਕਰਕੇ ਇਹਦਾ ਰੇਟ ਸਤਾਰਾਂ ਲੱਖ ਹੈ, ਬਾਕੀ ਮੌਕੇ ਤੇ ਮਾਨਤਾਨ ਕਰਾਂਗੇ ਜੀ।
ਇੱਕੀ ਮਾਡਲ, ਸੋਲਾਂ ਨੱਬੇ, ਸੋਲਾਂ ਨੱਬੇ ਆ ਬਈ, ਸਤਾਰਾਂ ਨਹੀਂ, ਪੂਰਾ ਰਾਉਂਡ ਫਿਗਰ ਨਹੀਂ ਮੰਗਾ।
ਬਿਲਕੁਲ ਜੀ, ਸੋਲਾਂ ਨੱਬੇ ਭਾਈ, ਉਹ ਕੋਈ ਨਹੀਂ, ਸੋਲਾਂ ਅੱਸੀ ਦੀ ਦੇ ਦਿਆਂਗੇ ਜੀ ਤੁਸੀਂ ਕਹਤਾ।
ਸੋਲਾਂ ਅੱਸੀ ਦੀ, ਆਹ ਸਵਾਦ ਆ ਗਿਆ।
ਓ ਠੀਕ ਹੈ ਭਾਜੀ।
ਤੇ ਅਗਲੀ ਗੱਡੀ ਵੀਰੇ?
ਇਹ ਸੋਲਾਂ ਐਸ ਦਸ ਹੈ ਜੀ।
ਸੋਲਾਂ ਮਾਡਲ ਐਸ ਦਸ।
ਹਾਂਜੀ, ਆਲ ਓਰੀਜਨਲ ਦੀ ਗਾਰੰਟੀ ਹੈ ਜੀ।
ਹੂੰ
ਐਸ ਦਸ ਕੈਪਟਨ ਸੀਟਾਂ ਵਾਲੀ ਕਾਰ ਹੈ ਜੀ, ਤੇ ਟਾਇਰ ਬਿਲਕੁਲ ਨਵੇਂ ਹੈ ਜੀ, ਲਾਈਟਰ ਵਧੀਆ ਲੱਗੇ ਹੋਏ ਆ,
ਜੀ, ਬਿਲਕੁਲ ਨਵੇਂ। ਹੂੰ ਕਰੋ ਜੀ ਚੈੱਕ ਜੀ।
ਸੀਟ ਕਵਰ ਬਹੁਤ ਸੋਹਣੇ ਹੈ ਜੀ।
ਤੇ ਇਹਦਾ ਰੇਟ ਵੀਰੇ?
ਇਹਦਾ ਰੇਟ ਦਸ ਲੱਖ ਤੀਹ ਹਜ਼ਾਰ ਰੁਪਈਆ ਜੀ।
ਦਸ ਲੱਖ ਤੀਹ ਹਜ਼ਾਰ, ਠੀਕ ਹੈ।
ਹਾਂਜੀ, ਬਾਕੀ ਮੌਕੇ ਤੇ ਮਾਨਤਾਨ ਕਰਾਂਗੇ ਜੀ।
ਤੇ ਡਾਊਨ ਪੇਮੈਂਟ ਦੋ ਲੱਖ ਤੀਹ ਹਜ਼ਾਰ,
ਦੋ ਲੱਖ ਤੀਹ ਹਜ਼ਾਰ ਨਾਲ ਬਾਕੀ ਸਾਰਾ ਲੋਨ ਹੋ ਜਾਏਗਾ।
ਠੀਕ ਹੈ। ਅੱਗੇ ਆ ਗਈ ਕੀਆ ਦੀ ਸੋਨਟ ਕਾਰ,
ਹਾਂਜੀ, ਇਹ ਸੋਨਟ ਹੈਗੀ ਹੈ ਡੀਜ਼ਲ ਦੀ।
ਡੀਜ਼ਲ, ਠੀਕ ਹੈ।
ਹਾਂਜੀ, ਅੜਤਾਲੀ ਉਣੰਜਾ ਹਜ਼ਾਰ ਕਿਲੋਮੀਟਰ ਚੱਲੀ ਹੈ, ਕੰਪਨੀ ਰਿਕਾਰਡ ਹੈ, ਨਾਲ ਦੇ ਟਾਇਰ ਹੈ ਜੀ।
ਮਾਡਲ ਕਿੰਨਾ?
ਮਾਡਲ ਦੋ ਹਜ਼ਾਰ ਬਾਈ, ਸਨਰੂਫ ਵਾਲੀ, H T X diesel.
H T X diesel ਦੀ ਕਾਰ ਹੈ, ਪੁਸ਼ ਬਟਨ ਸਟਾਰਟ ਵਾਲੀ, ਸਨਰੂਫ ਵਾਲੀ, ਓਨਰ ਫਸਟ, ਠੀਕ ਹੈ ਜੀ।
ਹਾਂਜੀ, ਬਿਲਕੁਲ ਜੀ, ਫਸਟ ਓਨਰ ਜੀ, ਆਲ ਓਰੀਜਨਲ ਦੀ ਗਾਰੰਟੀ, ਕੰਪਨੀ ਰਿਕਾਰਡ ਦੀ ਗਾਰੰਟੀ ਹੈ ਜੀ।
ਤੇ ਠੀਕ ਹੈ, ਤੇ ਇਹਦੀ ਰੇਟ ਕੀ ਇਹਦਾ?
ਹਾਂਜੀ, ਇਹਦਾ ਰੇਟ ਜੀ ਦਸ ਲੱਖ ਰੁਪਈਆ, ਬਾਕੀ ਮਾਨਤਾਨ ਕਰਾਂਗੇ ਜੀ।
ਦਸ ਲੱਖ, ਦਸ ਚੋਂ ਮਾਨਤਾਨ ਹੋ ਜਾਊਗਾ ਬਾਈ ਜੀ, ਦੋ ਲੱਖ ਰੁਪਇਆ ਡਾਊਨ ਪੇਮੈਂਟ, ਬਾਕੀ ਹੋ ਜੂ ਲੋਨ।
ਬਿਲਕੁਲ ਜੀ, ਹਾਂਜੀ
ਅੱਗੇ ਆ ਗਈ ਨਵੀਂ ਸ਼ੇਪ ਵਾਲੀ ਵੈਨਿਊ,
ਹਾਂਜੀ, ਨਵੀਂ ਸ਼ੇਪ ਦੀ ਵੈਨਿਊ, ਪੈਟਰੋਲ ਦੀ, ਦੋ ਹਜ਼ਾਰ ਬਾਈ, ਇਹ ਐਸ ਐਕਸ ਸਨਰੂਫ ਵਾਲੀ ਹੈ ਜੀ।
ਬਾਈ ਮਾਡਲ ਪੈਟਰੋਲ, ਠੀਕ ਹੈ।
ਪੁਸ਼ ਬਟਨ ਆ ਗਿਆ ਜੀ, ਸ਼ੇਪ ਨਵੀਂ ਆ ਗਈ ਦੋ ਹਜ਼ਾਰ ਬਾਈ, ਲਾਈਟਰ ਐਕਸਟਰਾ ਲੱਗੇ ਹੋਏ ਜੀ, ਆਲ ਓਰੀਜਨਲ ਦੀ ਬਿਲਕੁਲ ਗਾਰੰਟੀ ਹੈ।
ਹੂੰ ਠੀਕ ਹੈ, ਲਾਈਟਰ ਜੀ, ਓਨਰ ਫਸਟ, ਕਰੋ ਜੀ ਚੈੱਕ।
ਹਾਂਜੀ ਹਾਂਜੀ, ਬਿਲਕੁਲ ਫਸਟ।
ਤੇ ਇਹਦਾ ਕੀ ਰੇਟ ਹੈ ਫਿਰ?
ਇਹਦਾ ਰੇਟ ਜੀ ਅੱਠ ਪਝੱਤਰ, ਬਾਕੀ ਮਾਨਤਾਨ ਕਰਾਂਗੇ।
ਅੱਠ ਲੱਖ ਪਝੱਤਰ ਹਜ਼ਾਰ, ਠੀਕ ਹੈ, ਠੀਕ ਹੈ ਵੀਰੇ।
ਅੱਠ ਲੱਖ ਪਝੱਤਰ ਹਜ਼ਾਰ ਹੈ ਜੀ, ਬਾਕੀ ਮਾਨਤਾਨ ਕਰਾਂਗੇ। ਹਾਂਜੀ ਹਾਂਜੀ,
ਤੇ ਅੱਗੇ ਆ ਗਈ ਕਰੇਟਾ ਕਾਰ, ਦੱਸੋ ਜੀ।
ਇਹ ਦੋ ਹਜ਼ਾਰ ਬਾਈ ਬੇਸ ਮਾਡਲ ਹੈ,
ਬਾਈ, ਇਹ ਕਿਹੜੀ ਆ ਗਈ? ਈ ਆ ਗਈ।
ਬਾਈ ਈ ਬੇਸ ਮਾਡਲ ਹੈ ਜੀ।
ਹੂੰ
ਇਹਨੂੰ ਸਮਾਨ ਸਾਰਾ ਜਿਵੇਂ ਅੰਦਰ ਸਟੀਅਰਿੰਗ ਦੇ ਵਿੱਚ ਉਹ ਲਾਈਟ ਐਕਸਟਰਾ ਲੱਗੇ ਹੋਏ ਆ, ਸਮਾਨ ਸਾਰਾ ਟੌਪ ਮਾਡਲ ਬਣਾਈ ਹੋਈ ਹੈ, ਕਨਵਰਟ ਕੀਤੀ ਟੌਪ ਮਾਡਲ 'ਚ।
ਹਾਂ, ਠੀਕ ਹੈ ਜੀ। ਓਨਰ ਫਸਟ ਹੈ ਦਾ ਵੀ, ਡੀਜ਼ਲ ਹੈ, ਠੀਕ ਹੈ।
ਓਨਰ ਫਸਟ ਹੈ ਜੀ, ਡੀਜ਼ਲ ਦੀ ਜੀ, ਡੀਜ਼ਲ।
ਚੱਲੀ ਕਿੰਨੀ?
ਚੱਲੀ ਕੰਪਨੀ ਰਿਕਾਰਡ ਨਾਲ ਬਵੰਜਾ ਹਜ਼ਾਰ ਕਿਲੋਮੀਟਰ।
ਬਵੰਜਾ ਹਜ਼ਾਰ।
ਹਾਂਜੀ, ਬਵੰਜਾ ਹਜ਼ਾਰ ਕਿਲੋਮੀਟਰ, ਬਾਈ ਮਾਡਲ, ਈ ਮਾਲ।
ਬਾਈ ਮਾਡਲ, ਪਹਿਲੇ ਨਾਂ ਦੀ, ਬਵੰਜਾ ਹਜ਼ਾਰ ਚੱਲੀ, ਡੀਜ਼ਲ ਦੀ, ਈ ਐਕਸਟਰਾ ਲਾਈਟਰ ਪਏ ਹੋਏ ਨੇ, ਠੀਕ ਹੈ।
ਹਾਂਜੀ, ਈ ਮਾਡਲ। ਹਾਂਜੀ, ਐਕਸਟਰਾ ਲਾਈਟ ਹੈ।
ਤੇ ਇਹਦਾ ਰੇਟ ਵੀਰੇ?
ਇਹਦਾ ਰੇਟ ਜੀ ਗਿਆਰਾਂ ਲੱਖ ਰੁਪਈਆ।
ਗਿਆਰਾਂ ਲੱਖ, ਮਾਨਤਾਨ ਹੋ ਜਾਊਗਾ।
ਹਾਂਜੀ, ਬਾਕੀ ਮਾਨਤਾ ਬਿਲਕੁਲ ਕਰਾਂਗੇ ਜੀ।
ਤੇ ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੀ ਆ?
ਦੋ ਲੱਖ ਰੁਪਈਆ ਜੀ।
ਲਓ ਜੀ, ਦੋ ਲੱਖ ਲੈ ਆਓ। ਤੇ ਅੱਗੇ ਆ ਗਈ ਪੁਰਾਣੀ ਸ਼ੇਪ ਦੇ ਵਿੱਚ, ਦੱਸਿਓ।
ਇਹ ਦੋ ਹਜ਼ਾਰ ਅਠਾਰਾਂ ਮਾਡਲ ਦੇ ਵਿੱਚ ਬੇਸ ਮਾਡਲ ਕਰੇਟਾ ਜੀ, ਆਲ ਓਰੀਜਨਲ ਦੀ ਗਾਰੰਟੀ ਹੈ, ਸਿਰਫ ਪਝੱਤਰ ਹਜ਼ਾਰ ਚੱਲੀ ਹੈ,
ਹੂੰ ਅਠਾਰਾਂ ਮਾਡਲ, ਪਝੱਤਰ ਹਜ਼ਾਰ ਚੱਲੀ, ਬੇਸ ਮਾਡਲ, ਪਹਿਲੇ ਨਾਂ ਦੀ।
ਬਿਲਕੁਲ ਟਾਇਰ ਨਵੇਂ, ਪਹਿਲੇ ਨਾਂ ਦੀ ਕਾਰ ਹੈ ਜੀ।
ਕਰੋ ਜੀ ਚੈੱਕ, ਕੰਡੀਸ਼ਨ ਦੀ ਸਾਫ ਸੁਥਰੀ ਹੈ ਗੱਡੀ। ਲਓ ਜੀ ਅੰਦਰੋਂ। ਤੇ ਇਹਦਾ ਰੇਟ ਵੀਰੇ?
ਇਹਦਾ ਰੇਟ ਜੀ ਅੱਠ ਲੱਖ ਰੁਪਈਆ।
ਅੱਠ ਲੱਖ, ਅੱਠ ਲੱਖ ਚ ਮਾਨਤਾਨ ਹੋ ਜਾਊਗਾ।
ਬਿਲਕੁਲ ਜੀ, ਬਿਲਕੁਲ ਮਾਨਤਾਨ ਕਰਾਂਗੇ ਜੀ।
ਲਓ ਜੀ, ਡੇਢ ਦੋ ਲੱਖ ਰੁਪਏ ਇਹਦੇ ਵਾਸਤੇ ਲੈ ਆਇਓ, ਬਾਕੀ ਹੋ ਜਾਊਗਾ ਲੋਨ। ਅੱਗੇ ਆ ਗਈ ਬਾਈ ਜੀ ਸਿਲਵਰ ਰੰਗ ਦੇ ਵਿੱਚ ਸਕਾਰਪੀਓ ਕਾਰ, ਦੱਸਿਓ ਵੀਰੇ।
ਇਹ ਦੋ ਹਜ਼ਾਰ ਚੌਦਾਂ ਐਸ ਦਸ ਹੈ ਜੀ, ਕੈਪਟਨ ਸੀਟਾਂ ਵਾਲੀ ਕਾਰ ਹੈ, ਉਹ ਲਾਈਟਰ ਬਹੁਤ ਸੋਹਣੇ ਲੱਗੇ ਹੋਏ ਆ, ਓਨਰ ਸੈਕੰਡ ਹੈ ਜੀ,
ਠੀਕ ਹੈ। ਹੂੰ ਜੀ, ਠੀਕ ਹੈ। ਜਲੰਧਰ ਦਾ ਨੰਬਰ ਹੈ।
ਜਲੰਧਰ ਨੰਬਰ ਜੀ, ਜਲੰਧਰ।
ਚੱਲੀ ਕਿੰਨੀ ਕੁ ਹੈ?
ਚੱਲੀ ਲੌਂਗ ਆ ਗੱਡੀ ਜੀ, ਵੈਸੇ ਚੱਲੀ ਇਹ ਪਚਾਸੀ ਤੋਂ ਨੱਬੇ ਦੇ ਵਿੱਚ ਹੈ।
ਪਚਾਸੀ ਤੋਂ ਨੱਬੇ ਦੇ ਵਿੱਚ।
ਕੰਪਨੀ ਰਿਪੋਰਟ, ਹਾਂਜੀ।
ਸ਼ੀਸ਼ੇ ਸਾਣੀ ਦਿਖਾ ਦੇ ਮਿੱਤਰਾਂ ਅੰਦਰੋਂ ਕੰਡੀਸ਼ਨ। ਤੇ ਇਹਦਾ ਰੇਟ ਵੀਰੇ?
ਇਹਦਾ ਰੇਟ ਜੀ ਅੱਠ ਪੱਚੀ, ਬਾਕੀ ਮਾਨਤਾਨ ਹੋ ਜਾਏਗਾ।
ਅੱਠ ਲੱਖ ਪੱਚੀ ਹਜ਼ਾਰ, ਮਾਨਤਾਨ ਹੋ ਜਾਊਗਾ।
ਹੋਰ ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਤੇ ਅੱਗੇ ਆ ਗਈ ਬਾਈ ਜੀ ਵਰਨਾ ਕਾਰ,
ਵਰਨਾ ਹੈਗੀ ਹੈ ਜੀ ਇਹ ਦੋ ਹਜ਼ਾਰ ਬਾਈ, ਸਨਰੂਫ ਵਾਲੀ, ਟੌਪ ਮਾਡਲ, ਸਭ ਤੋਂ ਟੌਪ, ਜਿਹਦੀਆਂ ਮ- ਸੀਟਾਂ ਦੇ ਵਿੱਚ ਏਸੀ ਆ ਗਿਆ ਜੀ।
ਬਾਈ ਮਾਡਲ, ਹੂੰ ਹੂੰ ਵੈਂਟੀਲੇਟਡ ਸੀਟਾਂ ਨੇ ਜੀ।
ਪੁਸ਼, ਹਾਂਜੀ, ਵੈਂਟੀਲੇਟਰ ਸੀਟ ਆ ਗਈਆਂ ਜੀ। ਪੁਸ਼ ਬਟਨ ਸਟਾਰਟ ਆ ਗਈ।
ਬਾਈ ਮਾਡਲ, ਪਹਿਲੇ ਨਾਂ ਦੀ, ਐਸ ਐਕਸ ਆਪਸ਼ਨਲ, ਸਾਰਿਆਂ ਨਾਲੋਂ ਟੌਪ ਮਾਡਲ ਗੱਡੀ।
ਆਪਸ਼ਨਲ ਜੀ, ਬਿਲਕੁਲ।
ਚੱਲੀ ਕਿੰਨੀ?
ਚੱਲੀ ਕੰਪਨੀ ਰਿਕਾਰਡ ਨਾਲ ਉਣੰਜਾ ਤੋਂ ਪੰਜਾਹ ਹਜ਼ਾਰ ਕਿਲੋਮੀਟਰ ਜੀ।
ਪੰਜਾਹ ਹਜ਼ਾਰ, ਠੀਕ ਹੈ ਜੀ।
ਫੁੱਲ ਇੰਸ਼ੋਰੈਂਸ ਹੈ ਜੀ, ਬਿਲਕੁਲ।
ਤੇ ਇਹਦਾ ਕੀ ਰੇਟ ਆ ਫਿਰ?
ਇਹਦਾ ਰੇਟ ਜੀ ਬਾਰਾਂ ਲੱਖ ਪੱਚੀ ਹਜ਼ਾਰ, ਬਾਕੀ ਮਾਨਤਾਨ ਕਰਾਂਗੇ ਜੀ।
ਹੂੰ ਬਾਰਾਂ ਲੱਖ ਪੱਚੀ ਹਜ਼ਾਰ ਚੋਂ ਬਾਈ ਤੁਹਾਡਾ ਵਧੀਆ ਮਾਨਤਾਨ ਹੋ ਜਾਊਗਾ।
ਬਿਲਕੁਲ ਜੀ।
ਢਾਈ ਤਿੰਨ ਲੱਖ ਰੁਪਈਆ ਲਿਆ ਡਾਊਨ ਪੇਮੈਂਟ, ਬਾਕੀ ਹੋ ਜਾਊਗਾ ਲੋਨ। ਇਹਨਾਂ ਕਾਰਾਂ 'ਚ ਕੋਈ ਵੀ ਕਾਰ ਲੈਣਾ ਤੁਸੀਂ ਆਉਣਾ ਬਾਈ ਜੀ ਧਰਮਕੋਟ, ਜ਼ਿਲ੍ਹਾ ਮੋਗਾ। ਮੋਗੇ ਜ਼ਿਲ੍ਹੇ ਦੇ ਵਿੱਚ ਧਰਮਕੋਟ ਸ਼ਹਿਰ ਪੈ ਜਾਂਦਾ, ਮੱਲੀ ਕਾਰ ਬਾਜ਼ਾਰ ਦੇ ਉੱਤੇ। ਸਕਰੀਨ ਤੇ ਚੱਲਦੇ ਨੰਬਰ ਕਾਲ ਕਰਕੇ ਸਾਈ ਪਾ ਕੇ ਗੱਡੀ ਬੁੱਕ ਕਰ ਸਕਦੇ ਹੋ। ਬਸ ਵੀਡੀਓ ਨੂੰ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।